ਮੈਂ ਕਾਗਜ਼ ਦੀ ਬੇੜੀ ਰੱਬਾ।
ਰੱਬ ਦੇ ਘਰ ਦਾ ਨਾ ਬਹੁਤ ਤਕੜਾ ਅਸੂਲ ਵਾ। ਰੱਬ ਦਾ ਅਸੂਲ ਇਹ ਆ ਵੀ ਉਹ ਹਨਾ ਸਾਰਿਆਂ ਤੇ ਚੰਗੇ ਦਿਨ ਲੈ ਕੇ ਆਉਂਦਾ ਵਾ, ਭਾਵੇਂ ਕੋਈ ਇਨਸਾਨ ਜਿੱਦਾਂ ਦਾ ਮਰਜ਼ੀ ਆ। ਉਹਨੇ ਕਾਣੀ ਵੰਡ ਨਹੀਂ ਕਰਨੀ ਰੱਬ ਨੇ। ਤੇ ਕਦੇ ਕਦੇ ਨਾ ਪੁਰਾਣੀਆਂ ਗੱਲਾਂ ਬਹੁਤ ਚੇਤੇ ਆਉਂਦੀਆਂ ਵਾ। ਆ ਬਾਕਸ ਬੈੱਡ ਸਵਾਰਨ ਲੱਗੀ ਤੇ ਮੈਨੂੰ ਕਹਿੰਦੇ ਵੀ ਸਾਰਾ ਪੁਰਾਣਾ ਸਮਾਨ ਇਹ ਚੋਂ ਕੱਢਣਾ, ਕੋਈ ਪੁਰਾਣੀ ਚੀਜ਼ ਨਹੀਂ ਰੱਖਣੀ। ਮੈਂ ਕਿਹਾ ਠੀਕ ਆ। ਤੇ ਫਿਰ ਵੀ ਇੱਕ ਦੋ ਚੀਜ਼ਾਂ ਨਾ ਮੈਂ ਲੁਕੋ ਕੇ ਪੁਰਾਣੀਆਂ ਰੱਖ ਲਈਆਂ, ਜਾਣੀ ਕਿ ਕੋਈ ਯਾਦਗਾਰੀ ਰੱਖਣੀਆਂ ਹੁੰਦੀਆਂ। ਇੱਕ ਕੋਟੀ ਸੀ ਮੇਰੇ ਬੇਟੇ ਦੀ, ਮੈਨੂੰ ਯਾਦ ਵਾ ਵੀ ਉਹ ਮੈਂ ਉਹਨੂੰ ਜਿੱਦਾਂ ਖਰੀਦ ਕੇ ਦਿੱਤੀ ਨਾ, ਵੀ ਜਾਂ ਮੈਂ ਜਾਣਦੀ ਅੱਜ ਤੋਂ 15 ਕੁ ਸਾਲ ਪਹਿਲੋਂ, ਜਾਂ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ। ਸਕੂਲ ਦੀ ਕੋਟੀ ਸੀ, ਪ੍ਰਾਈਵੇਟ ਸਕੂਲ ਦੀ ਕੋਟੀ ਖਰੀਦ ਕੇ ਮੈਂ ਦਿੱਤੀ, 400 ਦੀ ਉਦੋਂ ਆਈ। ਰੋਇਆ ਕਰੇ ਰੋਜ਼, ਮੰਮੀ ਮਾਸਟਰ ਵੜਨ ਨਹੀਂ ਦਿੰਦੇ ਮੈਨੂੰ ਕਲਾਸ 'ਚ ਤੇ ਮੈਂ ਕੋਟੀ ਲੈਣੀ ਆ। ਤੇ ਉਦੋਂ ਹਾਲਾਤ ਇਦਾਂ ਦੇ ਸੀਗੇ ਵੀ ਬਹੁਤ ਔਖਾ ਸੀ। ਜਿਵੇਂ ਮੈਂ ਉਹ ਕੋਟੀ ਖਰੀਦ ਕੇ ਦਿੱਤੀ, ਉਹ ਮੈਨੂੰ ਅੱਜ ਵੀ ਦਿਨ ਚੇਤੇ ਆ। ਅੱਜ ਚਲੋ ਮਹਾਰਾਜ ਨੇ ਚੰਗੇ ਦਿਨ, ਬੱਚੇ ਆਪੇ ਹੀ ਆਪਣੇ ਕੱਪੜੇ ਖਰੀਦਦੇ ਫਿਰਦੇ ਆ, ਪਰ ਗਰੀਬੀ ਦੇ ਦਿਨ ਕਦੇ ਇਨਸਾਨ ਨੂੰ ਨਹੀਂ ਭੁੱਲਦੇ ਤੇ ਨਾ ਭੁੱਲਣੇ ਚਾਹੀਦੇ ਆ। ਉਹ ਕੋਟੀ ਮੈਂ ਫੇਰ ਤਹਿ ਮਾਰ ਕੇ ਵਿੱਚ ਰੱਖ ਲਈ। ਤੇ ਫਿਰ ਮੈਨੂੰ ਕਹਿੰਦੇ ਵੀ ਇਹ ਕਾਹਤੋਂ ਰੱਖੀ ਜਾਂਦੀ? ਫਿਰ ਮੈਂ ਦੱਸਿਆ ਵੀ ਮੈਂ ਬੜਿਆਂ ਵਕਤਾਂ ਨਾਲ ਇਹ ਕੋਟੀ ਖਰੀਦ ਕੇ ਦਿੱਤੀ। ਇਸ ਕਰਕੇ ਜਦੋਂ ਹਨਾ ਆਪਾਂ ਨੂੰ ਰੱਬ ਦਿੰਦਾ ਵਾ, ਉਦੋਂ ਜ਼ਰੂਰ ਦਿਨ ਯਾਦ ਆਉਂਦੇ ਵੀ ਅਸੀਂ ਇਦਾਂ ਵੀ ਸਾਰਿਆ, ਅਸੀਂ ਬਹੁਤ ਮੁਸ਼ਕਲ ਦਿਨ ਵੀ ਲੰਘਾਏ ਆ। ਇਸ ਕਰਕੇ ਰੱਬ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਰੱਬ ਕਾਣੀ ਵੰਡ ਨਹੀਂ ਕਰਦਾ ਕਿਸੇ ਨਾਲ ਵੀ, ਉਹ ਹਰ ਇੱਕ ਤੇ ਚੰਗੇ ਦਿਨ ਜ਼ਰੂਰ ਲੈ ਕੇ ਆਉਂਦਾ। ਸ਼ੁਕਰ ਪਰਮਾਤਮਾ ਦਾ।
ਮੈਂ ਕਾਗਜ਼ ਦੀ ਬੇੜੀ ਰੱਬਾ, ਤੂੰ ਮੈਨੂੰ ਪਾਰ ਲੰਘਾਇਆ। ਸ਼ੁਕਰ ਕਰਾਂ ਮੈਂ ਤੇਰਾ ਹਰਦਮ, ਮੈਂ ਜੋ ਮੰਗਿਆ ਸੋ ਪਾਇਆ।